ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦਾ, ਪ੍ਰਣਾਮ ਸਵੀਕਾਰ ਕਰੋ। ਪਰਮਾਤਮਾ ਇੱਕ ਸ਼ਕਤੀ ਹੈ, ਵਿਅਕਤੀ ਨਹੀਂ। ਕਿਉਂਕਿ ਇਨਸਾਨ ਇੱਕ ਜਗ੍ਹਾ ਤੇ ਮੌਜੂਦ ਹੋ ਸਕਦਾ ਹੈ। ਇਨਸਾਨ ਦੀ ਸ਼ਕਤੀ ਕਿੰਨੀ ਹੈ, ਇਨਸਾਨ ਦੀ ਪਾਵਰ ਕਿੰਨੀ ਹੈ ਕਿ ਇਨਸਾਨ ਜਿੱਥੇ ਬੈਠਾ ਉੱਥੇ ਹੀ ਦੇਖਦਾ ਹੈ, ਉੱਥੇ ਹੀ ਸੁਣਦਾ ਹੈ, ਉੱਥੇ ਹੀ ਦੇਖਦਾ ਹੈ। ਇਸ ਤੋਂ ਬਾਹਰ ਉਹ ਕੁਛ ਨਹੀਂ ਕਰ ਸਕਦਾ। ਪਰ ਪਰਮਾਤਮਾ ਸਰਵ ਵਿਆਪਕ ਹੈ। ਖੰਡਾਂ ਬ੍ਰਹਮੰਡਾਂ ਵਿੱਚ, ਹਰ ਜਗ੍ਹਾ ਵਿੱਚ, ਸਾਰੀ ਪ੍ਰਿਥਵੀ ਤੇ, ਹਰ ਕੋਨੇ ਤੇ, ਹਰ ਜਗ੍ਹਾ ਤੇ ਇੱਕ ਟਾਈਮ ਤੇ ਉਹ ਸਾਰੀ ਹੀ ਜਗ੍ਹਾ ਮੌਜੂਦ ਹੈ। ਸਾਰੇ ਹੀ ਪਾਸੇ ਉਹਦੇ ਕੰਨ ਹੈ, ਸਾਰੇ ਹੀ ਪਾਸੇ ਉਹਦੀਆਂ ਅੱਖਾਂ ਹੈ, ਸਾਰਿਆਂ ਹੀ ਪਾਸੇ ਉਹਦਾ ਮੂੰਹ ਹੈ। ਕਿਉਂਕਿ ਪਰਮਾਤਮਾ ਇੱਕ ਸ਼ਕਤੀ ਹੈ, ਉਸ ਦੀ ਸ਼ਕਤੀ ਜਿਹੜੀ ਸਾਰੇ ਪਾਸੇ ਜਿਹੜੀ ਉਹ ਵਹਿ ਰਹੀ ਹੈ, ਉਹ ਵਿਆਪਕ ਹੈ। ਤੇ ਜਿੱਥੇ ਉਹਨੂੰ ਯਾਦ ਕਰਦੇ ਹਾਂ, ਉੱਥੇ ਹੀ ਉਹ ਹਾਜ਼ਰ ਹੋ ਜਾਂਦਾ ਹੈ। ਕਹਿੰਦੇ ਨਾ, ਜਹਾਂ ਜਾਈਏ ਤਹਾਂ ਸੁਹੇਲਾ। ਕਿਸੇ ਖਾਸ ਜਗ੍ਹਾ ਤੇ, ਕਿਸੇ ਖਾਸ ਸਥਾਨ ਤੇ ਨਹੀਂ ਹੁੰਦਾ ਕਿ ਆਪਾਂ ਕਿਸੇ ਖਾਸ ਜਗ੍ਹਾ ਤੇ ਜਾਵਾਂਗੇ, ਖਾਸ ਸਥਾਨ ਤੇ ਜਾਵਾਂਗੇ, ਉੱਥੇ ਹੀ ਪਰਮਾਤਮਾ ਆਏਗਾ। ਉਹ ਪਰਮਾਤਮਾ ਦੇ ਆਕਾਰਾਂ ਦੀ ਜਗ੍ਹਾ, ਕਿਉਂਕਿ ਜਦੋਂ ਕੋਈ ਆਕਾਰ ਵਿੱਚ ਆ ਜਾਂਦਾ ਹੈ, ਜਿਸ ਤਰ੍ਹਾਂ ਕਿਸੇ ਵੀ ਦੇਵੀ ਦੇਵਤੇ, ਪੀਰ ਪੈਗੰਬਰ ਦਾ ਅਸੀਂ ਨਾਮ ਲੈਂਦੇ ਹਾਂ ਜਾਂ ਗੁਰੂ ਪੀਰ ਦਾ ਨਾਮ ਲੈਂਦੇ ਹਾਂ, ਉਹਨਾਂ ਦੀ ਫੋਟੋ ਸਾਡੇ ਸਾਹਮਣੇ ਆ ਜਾਂਦੀ ਹੈ। ਸ਼ਿਵ ਜੀ ਮਹਾਰਾਜ ਕਹੀਏ, ਹਨੂਮਾਨ ਜੀ ਕਹੀਏ, ਕ੍ਰਿਸ਼ਨ ਜੀ ਕਹੀਏ, ਰਾਮ ਜੀ ਕਹੀਏ, ਜਾਂ ਕਿਸੇ ਦਾ ਵੀ ਨਾਮ ਲਈਏ, ਤੇ ਉਹਨਾਂ ਦੀ ਜਿਹੜੀ ਝਲਕ, ਉਹਨਾਂ ਦੀ ਫੋਟੋ ਸਾਡੇ ਸਾਹਮਣੇ ਆ ਜਾਂਦੀ ਹੈ। ਉਹ ਪਰਮਾਤਮਾ ਦੇ ਅਵਤਾਰੀ ਰੂਪ ਨੇ, ਵਕਤ ਦੇ ਪੈਗੰਬਰ ਨੇ। ਪਰ ਪਰਮਾਤਮਾ ਜਿਹੜਾ ਨਿਰਾਕਾਰ ਰੂਪ ਹੈ। ਜਿਹੜੇ ਕੈਲਾਸ਼ ਤੇ ਬੈਠੇ ਨੇ, ਕੈਲਾਸ਼ੀ ਕਿਹਾ ਜਾਂਦਾ ਸ਼ੰਕਰ ਜੀ, ਉਹਨਾਂ ਤੋਂ ਪਰੇ ਵੀ ਕੁਛ ਹੈ, ਸ਼ਿਵ ਰੂਪ ਜਿਸ ਨੂੰ ਕਹਿੰਦੇ ਹਾਂ, ਸ਼ਿਵ ਜੋਤੀ ਕਹਿੰਦੇ ਹਾਂ, ਜਾਂ ਨਿਰਾਕਾਰੀ ਰੂਪ ਕਹਿੰਦੇ ਹਾਂ ਪਰਮਾਤਮਾ ਦਾ। ਤੇ ਜਿਹੜੀ ਉਹ ਜੋਤ ਹੈ, ਉਹ ਸਰਵ ਵਿਆਪਕ ਹੈ। ਤੇ ਜੇ ਸ਼ੰਕਰ ਜੀ ਨੂੰ ਕੈਲਾਸ਼ੀ ਕਹਿੰਦੇ ਹਾਂ, ਤੇ ਫਿਰ ਤੇ ਕੈਲਾਸ਼ ਤੇ ਜਾ ਕੇ ਹੀ ਉਹ ਸਾਡੀ ਗੱਲ ਸੁਣ ਸਕਣਗੇ, ਸਾਨੂੰ ਉੱਥੇ ਹੀ ਜਾਣਾ ਪਏਗਾ। ਜੇ ਉਹ ਕੈਲਾਸ਼ ਤੇ ਬੈਠੇ ਨੇ, ਫਿਰ ਇੱਥੇ ਸਾਡੀ ਗੱਲ ਨਹੀਂ ਸੁਣ ਸਕਦੇ ਉਹ।
ਜਿਹੜੇ ਕੈਲਾਸ਼ ਤੇ ਉਹ ਸ਼ੰਕਰ ਜੀ ਦਾ ਰੂਪ ਨੇ, ਔਰ ਜਿਹੜੇ ਸ਼ਿਵ ਨੇ, ਜਿਹੜੇ ਸਰਵ ਵਿਆਪਕ ਨੇ, ਜਿਹੜੀ ਸ਼ਕਤੀ ਹਰ ਜਗ੍ਹਾ ਵਿਰਾਜਮਾਨ ਹੈ, ਹਰ ਜਗ੍ਹਾ ਬਹਿ ਰਹੀ ਹੈ, ਉਹ ਸ਼ਿਵ ਰੂਪ ਹੈ, ਨਿਰਾਕਾਰੀ ਰੂਪ ਹੈ। ਸੋ ਪਰਮਾਤਮਾ ਇੱਕ ਸ਼ਕਤੀ ਹੈ ਜਿਹੜੀ ਹਰ ਜਗ੍ਹਾ। ਹੁਣ ਕਈ ਵਾਰ ਕੋਈ ਇਨਸਾਨ ਘਰ ਬੈਠੇ ਹੀ ਸੁੱਖਨਾ ਸੁੱਖਦਾ ਕਿ ਮੇਰਾ ਇਹ ਕੰਮ ਹੋ ਜੇ ਜਾਂ ਕੋਈ ਵੀ ਕੰਮ ਹੋ ਜੇ। ਸੁੱਖਨਾ ਵੈਸੇ ਸੁੱਖਣੀ ਨਹੀਂ ਚਾਹੀਦੀ, ਚਾਹੇ ਉਹ ਜਾਗਰਣ ਕਹਿ ਦੇ, ਚਾਹੇ ਪਾਠ ਕਹਿ ਦੇ, ਚਾਹੇ ਕੀਰਤਨ ਕਹਿ ਦੇ, ਚਾਹੇ ਕਵੇ ਮੈਂ ਮੰਦਿਰ 'ਚ ਕੋਈ ਚੀਜ਼ ਚੜ੍ਹਾਵਾਂਗਾ ਜਾਂ ਸੋਨਾ ਚੜ੍ਹਾਵਾਂਗਾ ਜਾਂ ਡੱਬਾ ਚੜ੍ਹਾਵਾਂਗਾ, ਮਠਿਆਈ ਚੜ੍ਹਾਵਾਂਗਾ, ਕੁਛ ਵੀ ਉਹ ਕਹਿ ਦੇ, ਤੇ ਉਹ ਜਿਹੜੀਆਂ ਚੀਜ਼ਾਂ, ਜਿਹੜੀਆਂ ਸ਼ਕਤੀਆਂ ਜਿਨ੍ਹਾਂ ਨੂੰ ਉਹ ਮੰਨਦਾ ਜਾਂ ਜਿਹੜੇ ਇਸ਼ਟ ਨੇ, ਤੇ ਉਹ ਚੀਜ਼ਾਂ ਜਿਹੜੀਆਂ ਸ਼ਕਤੀਆਂ ਉੱਥੇ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਦੀ, ਜਿਹਨੂੰ ਕਹਿ ਦਿੰਦੇ ਨਾ ਬੁਕਿੰਗ ਹੋ ਜਾਂਦੀ ਸੁੱਖਨਾ ਦੀ, ਵੀ ਤੁਹਾਡਾ ਇਹ ਕੰਮ ਕਰ ਦਾਂਗੇ ਆਪਾਂ। ਤੇ ਅਗਰ ਉਹ ਨਹੀਂ ਚੀਜ਼ ਚੜ੍ਹਾਉਂਦੇ ਜਾਂ ਨਹੀਂ ਦਿੰਦੇ ਤੇ ਫਿਰ ਉਹਨਾਂ ਨੂੰ ਦੁੱਖ ਆਉਂਦਾ। ਹੁਣ ਪਰਮਾਤਮਾ ਨੂੰ ਜਾਂ ਜਿਹੜੇ ਉਹ ਦੇਵੀ ਦੇਵਤੇ ਨੇ ਜਾਂ ਗੁਰੂ ਪੀਰ ਨੇ, ਉਹਨਾਂ ਨੂੰ ਤੁਹਾਨੂੰ ਦੁੱਖ ਦੇਣ 'ਚ ਕੋਈ ਮਜ਼ਾ ਨਹੀਂ ਆਉਂਦਾ, ਪਰ ਇਸ ਤਰ੍ਹਾਂ ਸਾਹਮਣੇ ਆ ਕੇ ਤੁਹਾਨੂੰ ਕਹਿ ਨਹੀਂ ਸਕਦੇ ਵੀ ਸਾਡੀ ਚੀਜ਼ ਦੇ ਦਿਓ। ਉਹ ਚੀਜ਼ ਤੁਹਾਨੂੰ ਜਿਹੜੀ ਤੁਸੀਂ ਸੁੱਖੀ ਹੈ, ਜਿਹੜੀ ਕਮਿਟਮੈਂਟ ਕੀਤੀ ਹੈ, ਉਹ ਤੁਹਾਨੂੰ ਦੇਣੀ ਪਏਗੀ। ਸੋ ਉਹ ਸ਼ਕਤੀ ਦੇ ਰੂਪ ਵਿੱਚ ਹਰ ਜਗ੍ਹਾ ਬਹਿ ਰਹੇ ਨੇ ਤੇ ਉਹ ਚੀਜ਼ ਤੁਹਾਨੂੰ ਚੜ੍ਹਾਉਣੀ ਪਏਗੀ। ਹਰ ਜਗ੍ਹਾ ਉਹ ਸ਼ਕਤੀ ਬਹਿ ਰਹੀ ਹੈ, ਉਹ ਹਰ ਜਗ੍ਹਾ ਸਾਨੂੰ ਦੇਖ ਰਹੀ ਹੈ। ਸੋ ਇਹਨਾਂ ਸ਼ਕਤੀਆਂ ਨੂੰ ਪਾਉਣ ਵਾਸਤੇ, ਇਸ ਸ਼ਕਤੀ ਨੂੰ ਪਾਉਣ ਵਾਸਤੇ ਸਾਨੂੰ ਜਾਗਰੂਕਤਾ ਚਾਹੀਦੀ ਹੈ, ਕਿਉਂਕਿ ਇਨਸਾਨ ਸੋਚਦਾ ਹੈ ਕਿ ਅਸੀਂ ਭਗਤੀ ਕਰ ਰਹੇ ਹਾਂ ਜਾਂ ਨਾਮ ਜਪ ਰਹੇ ਹਾਂ ਜਾਂ ਦਾਨ ਪੁੰਨ ਕਰ ਰਹੇ ਹਾਂ, ਪਰ ਕਿਰਪਾ ਜਿਹੜੀ ਹੋ ਨਹੀਂ ਰਹੀ, ਉਹ ਕਿਉਂਕਿ ਬੇਹੋਸ਼ੀ ਵਿੱਚ ਅਸੀਂ ਕਰ ਰਹੇ ਹਾਂ। ਜਿਹੜਾ ਵੀ ਕਰਮ ਅਸੀਂ ਹੋਸ਼ 'ਚ ਆ ਕੇ ਜਾਂ ਜਾਗਰੂਕਤਾ 'ਚ ਨਹੀਂ ਕਰ ਰਹੇ, ਸਿਰਫ ਇਸ ਕਰਕੇ ਕਰ ਰਹੇ ਹਾਂ ਕਿ ਜ਼ਰੂਰੀ ਹੈ। ਕੋਈ ਮੰਦਿਰ ਜਾ ਰਿਹਾ, ਉਹ ਸੋਚਦਾ ਸਾਡੇ ਵੱਡੇ ਜਾਂਦੇ ਨੇ ਜਾਂ ਉਹਨਾਂ ਦੇ ਮਾਤਾ ਪਿਤਾ ਕਹਿੰਦੇ ਵੀ ਮੰਦਿਰ ਜਾਣਾ ਚਾਹੀਦਾ, ਉਹ ਇਸ ਕਰਕੇ ਮੰਦਿਰ ਜਾ ਰਹੇ ਨੇ। ਕੋਈ ਕਿਤੇ ਵੀ ਜਾ ਰਿਹਾ, ਇਸ ਕਰਕੇ ਜ਼ਰੂਰੀ ਹੈ ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨੇ ਕਿਹਾ, ਵੱਡਿਆਂ ਨੇ ਕਿਹਾ, ਇਸ ਕਰਕੇ ਜ਼ਰੂਰੀ ਹੈ। ਉਹਦੇ ਵਿੱਚ ਭਾਵ ਨਹੀਂ ਹੈ, ਉਹਦੇ ਵਿੱਚ ਪ੍ਰੇਮ ਨਹੀਂ ਹੈ, ਉਹਦੇ ਵਿੱਚ ਸ਼ਰਧਾ ਨਹੀਂ ਹੈ।
ਸੋ ਇਹ ਜਾਗਰੂਕਤਾ ਤੋਂ ਬਿਨਾਂ ਜਿਹੜੇ ਇਹ ਕਰਮ ਨੇ ਕਿ ਵੱਡਿਆਂ ਨੇ ਕਿਹਾ ਆਪਾਂ ਜਾਣਾ, ਪਰ ਉਸ ਸ਼ਕਤੀ ਨੂੰ ਪਹਿਚਾਨਣਾ ਕਿ ਉਹ ਪਰਮਾਤਮਾ ਕੀ ਹੈ ਔਰ ਪਰਮਾਤਮਾ ਕਿਆ ਹੈ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਿਰਫ ਇਤਨਾ ਕੁ ਸੰਬੰਧ ਹੈ ਕਿ ਅਸੀਂ ਕੋਈ ਦੁਨਿਆਵੀ ਚੀਜ਼ ਮੰਗ ਲੈਣੀ ਹੈ, ਸਾਨੂੰ ਉਹ ਦੁਨਿਆਵੀ ਚੀਜ਼ ਮਿਲ ਜਾਣੀ ਹੈ। ਇੰਨਾ ਕੁ ਹੀ ਪਰਮਾਤਮਾ ਦੇ ਨਾਲ ਸੰਬੰਧ ਹੈ। ਹੁਣ ਤੁਸੀਂ ਮੰਦਿਰ ਗਏ, ਮਾਲਿਕ ਦੇ ਦਰ ਤੇ ਗਏ, ਉੱਥੇ ਜਾ ਕੇ ਤੁਸੀਂ ਦੁਨਿਆਵੀ ਕੋਈ ਵੀ ਸੁੱਖ ਮੰਗ ਲਿਆ, ਬੱਚਿਆਂ ਨੇ ਪੜ੍ਹਾਈ ਮੰਗ ਲਈ, ਕਿਸੇ ਨੇ ਧਨ ਮੰਗ ਲਿਆ, ਕਿਸੇ ਨੇ ਦੌਲਤ ਮੰਗ ਲਈ, ਕਿਸੇ ਨੇ ਕੋਈ ਪ੍ਰਤਿਸ਼ਠਾ ਮੰਗ ਲਈ, ਕਿਸੇ ਨੇ ਕੋਈ ਅਹੁਦਾ ਮੰਗ ਲਿਆ ਕਿ ਮੈਨੂੰ ਇਹ ਅਹੁਦਾ ਮਿਲ ਜੇ, ਕਿਸੇ ਨੇ ਘਰ, ਕਿਸੇ ਨੇ ਜ਼ਮੀਨ ਜਾਇਦਾਦ, ਬੜਾ ਕੁਛ ਮੰਗ ਲਿਆ। ਹੁਣ ਉੱਥੇ ਜਾ ਕੇ ਵੀ ਅਸੀਂ ਗਲਤੀ ਕਰ ਲਈ। ਹੁਣ ਗਲਤੀ ਕੀ ਹੋ ਗਈ ਕਿ ਅਸੀਂ ਮਾਲਿਕ ਦੇ ਘਰ ਗਏ ਹਾਂ, ਪਰਮਾਤਮਾ ਦੇ ਘਰ ਗਏ ਹਾਂ। ਹੁਣ ਉਹਦੇ ਕੋਲੋਂ ਇਹ ਚੀਜ਼ਾਂ ਮੰਗ ਕੇ ਅਸੀਂ ਪਰਮਾਤਮਾ ਨੂੰ ਛੋਟਾ ਕਰਤਾ। ਛੋਟਾ ਕਿਸ ਤਰ੍ਹਾਂ ਕਰਤਾ ਕਿ ਪਰਮਾਤਮਾ ਕੋਲੋਂ ਪਰਮਾਤਮਾ ਨੂੰ ਨਹੀਂ ਮੰਗਿਆ, ਮਾਲਿਕ ਦੇ ਕੋਲੋਂ ਮਾਲਿਕ ਨੂੰ ਨਹੀਂ ਮੰਗਿਆ, ਉਹ ਚੀਜ਼ਾਂ ਮੰਗ ਲਈਆਂ ਕਿ ਮਾਲਿਕ ਨੂੰ ਦੱਸਤਾ, ਪਰਮਾਤਮਾ ਨੂੰ ਦੱਸਤਾ ਵੀ ਤੂੰ ਇੱਕ ਗੈਰ ਜ਼ਰੂਰੀ ਹੈ, ਤੂੰ ਸਾਡੇ ਵਾਸਤੇ ਜ਼ਰੂਰੀ ਨਹੀਂ ਹੈ, ਸਾਨੂੰ ਤੇਰੇ ਨਾਲ ਕੋਈ ਪ੍ਰੇਮ ਨਹੀਂ ਹੈ, ਸਾਡਾ ਤੇਰੇ ਨਾਲ ਕੋਈ ਸੰਬੰਧ ਨਹੀਂ ਹੈ। ਸੰਬੰਧ ਕੀ ਹੈ? ਇੱਕ ਗ੍ਰਾਹਕ ਤੇ ਇੱਕ ਦੁਕਾਨਦਾਰ ਵਾਲਾ, ਵੀ ਗਏ, ਮੱਥਾ ਟੇਕਿਆ, ਪੈਸੇ ਦਿੱਤੇ, ਚੀਜ਼ ਲੈ ਲਈ। ਸਿਰਫ ਇਤਨਾ ਕੁ ਸੰਬੰਧ ਰਹਿ ਗਿਆ, ਕੋਈ ਪ੍ਰੇਮ ਜਾਂ ਭਾਵ ਜਾਂ ਸ਼ਰਧਾ ਤੇ ਵਿੱਚ ਹੋਈ ਨਹੀਂ। ਮੰਦਿਰ ਜਾ ਕੇ ਪੈਸੇ ਚੜ੍ਹਾ ਕੇ, ਕੁਛ ਪੈਸੇ ਚੜ੍ਹਾ ਕੇ ਅਸੀਂ ਬਹੁਤ ਸਾਰੀਆਂ ਚੀਜ਼ਾਂ ਮੰਗ ਲਈਆਂ ਔਰ ਉੱਥੇ ਆਪਣੇ ਆਪ ਨੂੰ ਭਗਤ ਕਹਾਇਆ, ਆਪਣੇ ਆਪ ਨੂੰ ਇੱਕ ਅੱਛਾ ਇਨਸਾਨ ਕਹਾਇਆ, ਪਰ ਉੱਥੇ ਵੀ ਗਲਤੀ ਕੀਤੀ ਕਿ ਅਸੀਂ ਉਸ ਗੁਰੂ ਪੀਰ ਨੂੰ ਕਹਿ ਦਿੱਤਾ ਕਿ ਤੂੰ ਸਾਡੇ ਵਾਸਤੇ ਜ਼ਰੂਰੀ ਨਹੀਂ ਹੈ। ਉਸ ਪਰਮਾਤਮਾ ਨੂੰ ਕਹਿ ਦਿੱਤਾ, ਉਸ ਮਾਲਿਕ ਨੂੰ ਕਹਿ ਦਿੱਤਾ ਕਿ ਤੂੰ ਜ਼ਰੂਰੀ ਨਹੀਂ ਹੈ, ਜ਼ਰੂਰੀ ਤੇ ਇਹ ਚੀਜ਼ਾਂ ਜੋ ਤੇਰੇ ਕੋਲੋਂ ਮੰਗ ਰਹੇ ਹਾਂ, ਤੇਰੇ ਕੋਲੋਂ ਤੈਨੂੰ ਨਹੀਂ ਮੰਗਿਆ। ਉੱਥੇ ਵੀ ਅਸੀਂ ਗਲਤੀ ਕਰ ਜਾਂਦੇ ਹਾਂ। ਸੋ ਪਰਮਾਤਮਾ ਨੂੰ ਇੱਕ ਵਿਅਕਤੀ ਦੀ ਤਰ੍ਹਾਂ ਅਸੀਂ ਲੈਂਦੇ ਹਾਂ। ਔਰ ਪਰਮਾਤਮਾ ਅਗਰ ਇੱਕ ਸੱਚਮੁੱਚ ਵਿਅਕਤੀ ਹੁੰਦਾ, ਸ਼ਕਤੀ ਦੀ ਤਰ੍ਹਾਂ ਨਹੀਂ ਵਿਚਰਦਾ ਚਾਰੇ ਪਾਸੇ, ਤੇ ਲੋਕਾਂ ਨੇ ਪਰਮਾਤਮਾ ਨੂੰ ਵੀ ਕਹਿਣਾ ਸੀ ਕਿ ਕੋਈ ਗੱਲ ਨਹੀਂ, ਅਗਰ ਉਹ ਸਾਰਿਆਂ ਨੂੰ ਮਿਲਦਾ, ਸਾਰਿਆਂ ਸਾਹਮਣੇ ਹਾਜ਼ਰ ਨਾਜ਼ਰ ਰਹਿੰਦਾ ਹੈ, ਉਹ ਹਾਜ਼ਰ ਨਾਜ਼ਰ, ਪਰ ਅਦ੍ਰਿਸ਼ਯ ਰੂਪ ਵਿੱਚ ਗੁਪਤ ਹੋ ਕੇ।
ਪਰ ਇਸ ਤਰ੍ਹਾਂ ਸਰੇਆਮ ਮਿਲਦਾ ਸਾਰਿਆਂ ਨੂੰ, ਤੇ ਫਿਰ ਹਰ ਕਿਸੇ ਨੇ ਕਹਿਣਾ ਸੀ ਕਿ ਕੋਈ ਗੱਲ ਨਹੀਂ, ਰੱਬ ਦੀ ਕਿਹੜੀ ਗੱਲ ਆ, ਉਹਦੇ ਨਾਲ ਵੀ ਗੱਲ ਕਰ ਲੈਂਦੇ, ਉਹਨੂੰ ਵੀ ਸਮਝਾ ਲੈਂਦੇ ਹਾਂ। ਜਿਸ ਤਰ੍ਹਾਂ ਕਿਸੇ ਦਾ ਕੋਈ ਆਫੀਸਰ ਵਾਕਫ ਹੋਵੇ, ਕੋਈ ਥਾਣੇਦਾਰ ਵਾਕਫ ਹੋਵੇ ਕਿ ਉਹ ਫਲਾਣੇ ਥਾਣੇਦਾਰ ਦੀ ਕਿਹੜੀ ਗੱਲ ਹੈ, SHO ਦੀ ਕਿਹੜੀ ਗੱਲ ਹੈ ਜਾਂ DC ਦੀ ਕਿਹੜੀ ਗੱਲ ਹੈ, ਆਪਣਾ ਹੀ ਬੰਦਾ, ਉਹਨੂੰ ਜਾ ਕੇ ਸਮਝਾ ਲੈਂਦੇ ਹਾਂ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਅਗਰ ਪਰਮਾਤਮਾ ਵੀ ਇਸੇ ਤਰ੍ਹਾਂ ਸਰੇਆਮ ਹੁੰਦਾ ਤੇ ਇਨਸਾਨ ਨੇ ਪਰਮਾਤਮਾ ਦੀ ਵੀ ਕੋਈ ਵੈਲਿਊ ਨਹੀਂ ਕਰਨੀ, ਕਿਉਂਕਿ ਇਨਸਾਨ ਜਿਹੜਾ ਉਹ ਬੜਾ ਚਲਾਕ ਹੈ, ਉਹ ਬਹੁਤ ਚਲਾਕ ਹੈ। ਉਹ ਹਮੇਸ਼ਾ ਆਪਣਾ ਫਾਇਦਾ ਸੋਚਦਾ ਹੈ ਔਰ ਆਪਣੇ ਢੰਗ ਦੇ ਨਾਲ ਹਰ ਚੀਜ਼ ਜਿਹੜੀ ਉਹ ਮੋਡੀਫਾਈ ਕਰ ਲੈਂਦਾ ਹੈ। ਜਿਸ ਤਰ੍ਹਾਂ ਉਹਨੂੰ ਸੁਵਿਧਾ ਹੈ, ਜਿਸ ਤਰ੍ਹਾਂ ਉਹਨੂੰ ਸੁੱਖ ਹੈ, ਉਸੇ ਤਰੀਕਾ ਹੀ ਉਹ ਪਰਮਾਤਮਾ ਦੀ ਭਗਤੀ ਕਰਦਾ ਔਰ ਉਸੇ ਸੁਵਿਧਾ ਅਨੁਸਾਰ ਹੀ ਉਹ ਕਰ ਲੈਂਦਾ ਕਿ ਮੰਨ ਲਓ ਕੋਈ ਮੰਦਿਰ ਜਾ ਰਿਹਾ, ਉਹ ਸਾਰੇ ਕੰਮ ਖਤਮ ਕਰਕੇ ਜਾ ਰਿਹਾ, ਘਰ ਦੇ ਕੰਮ ਜਾਂ ਦੁਨਿਆਵੀ ਕੰਮ, ਕਿ ਕੋਈ ਗੱਲ ਨਹੀਂ, ਇਸ ਤਰ੍ਹਾਂ ਵੀ ਚਲੇ ਜਾਣਾ ਚਾਹੀਦਾ। ਕੋਈ ਵਰਤ ਰੱਖ ਰਿਹਾ 12 ਵਜੇ ਤੋਂ ਲੈ ਕੇ 12 ਵਜੇ ਤੱਕ, ਉਹ ਕਹਿੰਦਾ ਕਿ ਮੈਂ 24 ਘੰਟੇ ਵਰਤ ਰੱਖਣਾ ਹੈ, ਉਪਵਾਸ ਕਰਨਾ ਹੈ, 12 ਵਜੇ ਤੋਂ ਬਾਅਦ ਖਾਣਾ ਖਾ ਲਾਂਗਾ। ਕੋਈ ਜੋਤ ਜਗਾ ਰਿਹਾ ਜਾਂ ਕੋਈ ਪ੍ਰਸ਼ਾਦ ਚੜ੍ਹਿਆ, ਹਰ ਕੋਈ ਆਪਣੇ ਤਰੀਕੇ ਨਾਲ, ਜਿਸ ਤਰ੍ਹਾਂ ਕੋਈ ਗੁਰੂ ਪੀਰਾਂ ਨੇ ਕਿਹਾ ਜਾਂ ਕੋਈ ਵੀ ਵਿਧੀ ਦੱਸੀ ਹੈ, ਤਾਂ ਇਨਸਾਨ ਵਿਧੀ ਜਿਹੜੀ ਉਹ ਕਦੀ ਵੀ ਗੁਰੂ ਪੀਰਾਂ ਦੀ ਨਹੀਂ ਮੰਨਦਾ। ਇਨਸਾਨ ਜਿਹੜੀ ਵਿਧੀ ਬਣਾਉਂਦਾ ਹੈ, ਉਹ ਆਪਣੇ ਸੁਵਿਧਾ ਅਨੁਸਾਰ, ਆਪਣੇ ਸੁੱਖ ਅਨੁਸਾਰ ਬਣਾਉਂਦਾ ਹੈ, ਜਿਸ ਤਰ੍ਹਾਂ ਉਹਨੂੰ ਸੂਟੇਬਲ ਬੈਠਦਾ, ਜਿਸ ਤਰ੍ਹਾਂ ਉਹਨੂੰ ਸਹੀ ਬੈਠਦਾ। ਤੇ ਉਹ ਆਪਣੇ ਗ੍ਰੰਥ, ਆਪਣੇ ਸ਼ਾਸਤਰ ਉਹ ਆਪੇ ਹੀ ਤਿਆਰ ਕਰ ਲੈਂਦਾ ਹੈ ਕਿ ਕੋਈ ਗੱਲ ਨਹੀਂ, ਇਸ ਤਰ੍ਹਾਂ ਵੀ ਹੁੰਦਾ, ਇਸ ਤਰ੍ਹਾਂ ਵੀ ਚੱਲਦਾ, ਕੋਈ ਫਰਕ ਨਹੀਂ ਪੈਂਦਾ। ਸੋ ਵਿਧੀ ਤੇ ਕੋਈ ਵੀ ਨਹੀਂ ਆ, ਪਰਮਾਤਮਾ ਕਿਸੇ ਵਿਧੀ ਨਾਲ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਤੇ ਹਮੇਸ਼ਾ ਪ੍ਰੇਮ ਦੇ ਸੌਦੇ ਦੇ ਨਾਲ ਹੀ ਮਿਲਦਾ। ਬਾਕੀ ਅਗਰ ਆਪਾਂ ਕਹੀਏ ਵਿਧੀਆਂ ਦੇ ਨਾਲ, ਤਾਂ ਵਿਧੀਆਂ ਦੇ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਇਹ ਸਿਰਫ ਇੱਕ ਗੱਲ ਕਹਿਣ ਦਾ ਤਰੀਕਾ ਕਿ ਇਨਸਾਨ ਬੜਾ ਚਲਾਕ ਹੈ, ਉਹ ਆਪਣੇ ਢੰਗ ਦੇ ਨਾਲ ਆਪਣੀ ਸੁਵਿਧਾ ਬਣਾ ਲੈਂਦਾ। ਸੋ ਪਰਮਾਤਮਾ ਮਿਲਣਾ ਹੈ ਨਾਮ ਜਪ ਦੇ ਨਾਲ। ਹੁਣ ਬਹੁਤ ਵੱਡਾ ਗ੍ਰੰਥ, ਆਦਿ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਤੇ ਉਹ ਬਾਣੀ ਜਿਹੜੀ ਸਾਨੂੰ ਕਲਯੁਗੀ ਜੀਵਾਂ ਨੂੰ ਦਿੱਤੀ। ਔਰ ਅਗਰ ਦੇਖਿਆ ਜਾਵੇ ਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਅਗਰ ਬਾਣੀ ਦਰਜ ਕੀਤੀ ਜਪ। ਹੁਣ ਆਪਾਂ ਨੂੰ ਬੜੀ ਸ਼ਰਧਾ ਭਾਵ ਦੇ ਨਾਲ ਜਪ ਨੂੰ ਕਹਿ ਦਿੰਦੇ ਜਪ ਜੀ ਸਾਹਿਬ। ਅਗਰ ਉਹ ਬਾਣੀ ਦਾ ਨਾਮ ਦੇਖਿਆ ਜਾਵੇ ਤੇ ਜਪ ਹੈ।
ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲੀ ਬਾਣੀ ਲਿਖੀ ਤੇ ਉਹਨਾਂ ਨੇ ਬਾਣੀ ਲਿਖੀ ਜਾਪ, ਜਾਪ ਸਾਹਿਬ। ਹੁਣ ਜਪ ਦਾ ਔਰ ਜਾਪ ਦਾ ਭਾਵ ਇੱਕ ਹੀ ਹੈ, ਮਤਲਬ ਇੱਕ ਹੀ ਹੈ। ਹੁਣ ਹਰ ਚੀਜ਼ ਜਿਹੜੀ ਉਹ ਜਪ, ਅਗਰ ਬਾਣੀ ਦਾ ਪਹਿਲਾ ਨਾਮ ਗੁਰੂ ਨਾਨਕ ਸਾਹਿਬ ਨੇ ਜਪ ਰੱਖਿਆ, ਤੇ ਉਹਦਾ ਮਤਲਬ ਕਿ ਜਪੋ ਜੀ ਸਾਹਿਬ, ਵੀ ਉਸ ਸਾਹਿਬ ਨੂੰ ਜਪੋ, ਠੀਕ ਹੈ। ਹੁਣ ਅਸੀਂ ਉਸ ਸਾਹਿਬ ਨੂੰ ਜਪਣਾ ਹੈ, ਉਹਦਾ ਨਾਮ ਸਿਮਰਨ ਕਰਨਾ ਹੈ, ਉਹਦਾ ਭਗਤੀ ਕਰਨੀ ਹੈ। ਹੁਣ ਜਪ ਦਾ ਕੀ ਮਤਲਬ? ਇੱਕ ਸ਼ਬਦ ਨੂੰ ਨਿਰੰਤਰ ਜਪਣਾ, ਉਸ ਮਾਲਿਕ ਦੇ ਨਾਮ ਨੂੰ ਨਿਰੰਤਰ ਔਰ ਬਾਰ-ਬਾਰ, ਲਗਾਤਾਰ ਔਰ ਬਾਰ-ਬਾਰ ਜਪਣਾ। ਹੁਣ ਹਰ ਕੋਈ ਆਪਣੇ ਧਰਮ ਅਨੁਸਾਰ ਕੋਈ ਓਮ ਨਮः ਸ਼ਿਵਾਇ ਪੜ੍ਹਦਾ ਹੈ, ਕੋਈ ਹਰੀ ਹਰੀ ਪੜ੍ਹਦਾ ਹੈ, ਕੋਈ ਅੱਲਾ ਅੱਲਾ ਪੜ੍ਹਦਾ ਹੈ। ਜਿਸ ਨੂੰ ਜੋ ਵੀ ਕੋਈ ਗੁਰੂ ਮੰਤਰ ਮਿਲਿਆ, ਉਹ ਉਸੇ ਤਰੀਕੇ ਪੜ੍ਹਦਾ ਹੈ ਬਾਰ-ਬਾਰ। ਹੁਣ ਕਿਸੇ ਚੀਜ਼ ਨੂੰ ਅਸੀਂ ਬਾਰ-ਬਾਰ ਪੜ੍ਹਨਾ ਹੈ। ਹੁਣ ਦੂਸਰੇ ਤਰੀਕੇ ਨਾਲ ਦੇਖਿਆ ਜਾਵੇ, ਇੱਕ ਪਾਗਲ ਜਿਹੜਾ ਹੁੰਦਾ ਨਾ, ਪਾਗਲ ਗੱਲ ਨੂੰ ਬਾਰ-ਬਾਰ ਦੁਹਰਾਉਂਦਾ। ਹੁਣ ਕੋਈ ਇਨਸਾਨ ਇੱਕ ਗੱਲ ਨੂੰ ਦੂਸਰੀ ਵਾਰ ਕਹੇਗਾ, ਤੀਸਰੀ ਵਾਰ ਕਹੇਗਾ, ਚੌਥੀ ਵਾਰ ਕਹੇਗਾ, ਤੇ ਉਹ ਕਹਿਣਗੇ ਵੀ ਤੂੰ ਪਾਗਲ ਹੈ, ਬਾਰ-ਬਾਰ ਇੱਕੋ ਹੀ ਗੱਲ ਬੋਲੀ ਜਾ ਰਿਹਾ। ਉਹ ਦੁਨਿਆਵੀ ਤੌਰ ਤੇ ਜਿਹਨੂੰ ਅਕਲ ਘੱਟ ਹੈ, ਸਮਝ ਘੱਟ ਹੈ, ਔਰ ਜਿਹਨੂੰ ਸਮਝ ਹੈ, ਅਕਲ ਹੈ ਦੁਨਿਆਵੀ ਤੌਰ ਤੇ, ਤੇ ਉਹ ਇੱਕੋ ਹੀ ਵਾਰੀ ਗੱਲ ਕਹੇਗਾ ਕਿ ਮੈਂ ਗੱਲ ਕਹਿ ਤੀ ਹੈ, ਮੈਂ ਬਾਰ-ਬਾਰ ਰਿਪੀਟ ਨਹੀਂ ਕਰਨੀ, ਕਿਉਂਕਿ ਉਹ ਸੋਚੇਗਾ ਕਿ ਬਾਰ-ਬਾਰ ਕਵਾਂਗਾ ਤੇ ਮੇਰੀ ਗਿਣਤੀ ਪਾਗਲਾਂ 'ਚ ਹੋਏਗੀ। ਜਿਹੜਾ ਇੱਕ ਵਾਰੀ ਬੋਲਦਾ ਹੈ, ਉਹ ਥੋੜ੍ਹਾ ਅਕਲ ਲਤੀਫ ਹੈ। ਜਿਹੜਾ ਬਾਰ-ਬਾਰ ਬੋਲਦਾ ਹੈ, ਦੁਨਿਆਵੀ ਤੌਰ ਤੇ ਉਹਨੂੰ ਪਾਗਲ ਕਿਹਾ ਜਾਂਦਾ ਹੈ। ਹੁਣ ਅਕਲ ਤੋਂ ਵੀ ਉੱਪਰ, ਦੁਨੀਆਦਾਰੀ ਤੋਂ ਵੀ ਉੱਪਰ, ਸਮਝ ਤੋਂ ਵੀ ਉੱਪਰ ਜਿਹੜੀ ਉਹ ਚੀਜ਼ ਹੈ, ਉਹ ਜਾਪ ਹੈ। ਜਾਪ ਕੀ ਹੈ? ਜਿਹੜਾ ਮੰਤਰ ਨੂੰ ਬਾਰ-ਬਾਰ ਦੁਹਰਾਣਾ, ਰਾਮ, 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 ਰਾਮ। ਹੁਣ ਉਸ ਮੰਤਰ ਨੂੰ ਦੁਹਰਾਣਾ, ਉਹ ਪਾਗਲਪਨ ਨਹੀਂ ਹੈ, ਉਹ ਸਮਝ ਤੋਂ, ਅਕਲ ਤੋਂ, ਦੁਨੀਆਦਾਰੀ ਤੋਂ, ਹਰ ਚੀਜ਼ ਤੋਂ ਇਹ ਚੀਜ਼ ਉੱਪਰ ਹੈ ਕਿ ਆਪਾਂ ਮੰਤਰ ਨੂੰ ਬਾਰ-ਬਾਰ ਦੁਹਰਾਣਾ। ਔਰ ਉਸ ਚੀਜ਼ ਵਿੱਚ ਬਾਰ-ਬਾਰ ਜਿਹੜਾ ਰਸ ਜਿਹੜਾ ਉਹ ਵਧੀ ਜਾਏਗਾ। ਕੋਈ ਵੀ ਇਨਸਾਨ ਦੁਨੀਆ ਦਾ ਇੱਕ ਕੰਮ ਕਰਦਾ ਹੈ, ਕਿਸੇ ਨੂੰ, ਬੱਚੇ ਨੂੰ ਕਹਾਣੀ ਵੀ ਸੁਣਾਓ ਬਚਪਨ ਵਿੱਚ, ਤੇ ਉਹ ਫਿਰ ਬਾਅਦ 'ਚ ਕਹੇਗਾ ਕਿ ਆਪਣੇ ਦਾਦੂ ਨੂੰ ਜਾਂ ਆਪਣੇ ਪਿਤਾ ਨੂੰ ਜਾਂ ਆਪਣੇ ਨਾਨੂ ਨੂੰ ਕਿ ਇਹ ਕਹਾਣੀ ਤੁਸੀਂ ਮੈਨੂੰ ਪਹਿਲਾਂ ਸੁਣਾਤੀ, ਇਸ ਵਾਰ ਨਵੀਂ ਸੁਣਾਓ। ਉਹਨੂੰ ਉਸ ਕਹਾਣੀ ਵਿੱਚ ਰਸ ਨਹੀਂ ਆਏਗਾ। ਅਗਰ ਕੋਈ ਤੁਸੀਂ ਕੋਈ ਚੁਟਕਲਾ ਸੁਣਾਉਂਦੇ ਜੇ ਤੇ ਬਾਰ-ਬਾਰ ਉਹ ਚੁਟਕਲਾ ਨਹੀਂ ਸੁਣਾ ਸਕਦੇ, ਉਹਦੇ ਵਿੱਚ ਰਸ ਜਿਹੜਾ ਉਹ ਗਾਇਬ ਹੋ ਜਾਏਗਾ।
ਅਗਰ ਤੁਸੀਂ ਇੱਕ ਖਾਣਾ ਰੋਜ਼ ਖਾਓਗੇ, ਉਹ ਸਬਜ਼ੀ, ਉਹਦੇ ਵਿੱਚੋਂ ਰਸ ਗਾਇਬ ਹੋ ਜਾਏਗਾ। ਤੇ ਇੱਕ ਵਾਰੀ ਕੋਈ ਸੰਗਤ ਜ਼ਿਕਰ ਕਰ ਰਹੀ ਸੀ ਕਿ ਸਾਨੂੰ ਟਾਈਫਾਇਡ ਹੋ ਗਿਆ ਸਾਰੇ ਪਰਿਵਾਰ ਨੂੰ ਬਚਪਨ 'ਚ, ਤੇ ਅਸੀਂ ਖਿਚੜੀ ਖਾਧੀ ਔਰ ਕਾਫੀ ਦੇਰ ਉਹ ਟਾਈਫਾਇਡ ਰਿਹਾ, ਬੁਖਾਰ ਵਿਗੜ ਗਿਆ ਤੇ 3, 4, 5 ਮਹੀਨੇ ਅਸੀਂ ਖਿਚੜੀ ਖਾਧੀ, ਤੇ ਐਸਾ ਮਨ ਚੁੱਕਿਆ ਗਿਆ ਕਿ ਹੁਣ ਤੱਕ, ਅੱਜ ਤੱਕ ਅਸੀਂ ਖਿਚੜੀ ਖਾਣ ਤੇ ਸਾਡਾ ਦਿਲ ਨਹੀਂ ਕਰਦਾ। ਉਹ ਖਿਚੜੀ ਦਾ ਜਿਹੜਾ ਰਸ ਸੀ ਉਹ ਗਾਇਬ ਹੋ ਗਿਆ। ਸੋ ਇਸੇ ਤਰ੍ਹਾਂ ਹੀ ਇੱਕ ਕਹਾਣੀ, ਇੱਕ ਚੁਟਕਲਾ, ਇੱਕ ਖਾਣਾ ਬਾਰ-ਬਾਰ ਜਿਹੜਾ ਉਹ ਰਸ ਗਾਇਬ ਹੋ ਜਾਂਦਾ ਹੈ। ਪਰ ਇੱਕ ਪਰਮਾਤਮਾ ਦਾ ਨਾਮ ਐਸਾ ਹੈ, ਹਰੀ ਦਾ ਨਾਮ ਐਸਾ ਹੈ, ਉਸ ਰਾਮ ਦਾ ਨਾਮ ਐਸਾ ਹੈ ਕਿ ਤੁਸੀਂ ਜਿਤਨੀ ਵਾਰ ਜਪੋਗੇ ਉਤਨਾ ਉਹਦਾ ਰਸ ਜਿਹੜਾ ਵਧੀ ਜਾਏਗਾ। ਇੱਕ ਚੀਜ਼ ਪਹਿਲੀ ਵਾਰ ਖਾਂਦੇ ਹਾਂ ਤੇ ਉਹਦਾ ਰਸ ਜਿਹੜਾ ਉਹ ਚਰਮ ਸੀਮਾ ਤੇ ਹੁੰਦਾ ਹੈ ਔਰ ਬਾਅਦ ਵਿੱਚ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਔਰ ਹਰੀ ਦਾ, ਪਰਮਾਤਮਾ ਦਾ ਨਾਮ ਐਸਾ ਹੈ, ਉਹਦਾ ਜਦੋਂ ਅਸੀਂ ਨਾਮ ਸਟਾਰਟਿੰਗ 'ਚ ਜਪਦੇ ਹਾਂ ਤੇ ਉਹ ਰਸ ਉਦੋਂ ਪੂਰਾ ਹੁੰਦਾ ਹੈ, ਫਿਰ ਹੌਲੀ ਹੌਲੀ ਉਹ ਚਰਮ ਸੀਮਾ ਵੱਲ ਵੱਧਦਾ ਤੇ ਉਹ ਰਸ ਵੱਧਦਾ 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 ਹੀ ਚਲਾ ਜਾਂਦਾ ਹੈ। ਇੱਕ ਹਰੀ ਦਾ ਨਾਮ ਐਸਾ, ਤੇ ਉਹ ਪਾਗਲਪੰਤੀ ਨਹੀਂ, ਉਹ ਸਮਝ ਤੋਂ, ਅਕਲ ਤੋਂ, ਦੁਨੀਆਦਾਰੀ ਤੋਂ, ਸਾਰੀਆਂ ਚੀਜ਼ਾਂ ਤੋਂ ਉੱਪਰ ਅਗਰ ਕੋਈ ਚੀਜ਼ ਹੈ ਤੇ ਉਹ ਪਰਮਾਤਮਾ ਦਾ ਜਾਪ ਹੈ। ਸੋ ਉਹੀ ਜਾਪ ਇਨਸਾਨ ਕਰਦਾ ਨਹੀਂ, ਬਾਕੀ ਜਿਤਨੇ ਕੰਮ ਹੈ ਦੁਨੀਆ ਦੇ ਉਹ ਕਰ ਲੈਂਦਾ ਹੈ, ਬਾਕੀ ਕੰਮ, ਪਰ ਇੱਕ ਮਾਲਿਕ ਦਾ ਜਿਹੜਾ ਨਾਮ, ਜਿਹੜਾ ਜਾਪ ਹੈ, ਉਹ ਨਹੀਂ ਜਪਿਆ ਜਾਂਦਾ। ਸੋ ਪਰਮਾਤਮਾ ਕੋਲੋਂ ਅਗਰ ਕਦੀ ਵੀ ਕੁਛ ਮੰਗਣਾ ਹੈ, ਕਿਉਂਕਿ ਅਸੀਂ ਮੰਦਿਰ ਜਾ ਕੇ ਦੁਨਿਆਵੀ ਚੀਜ਼ਾਂ ਮੰਗ ਲਈਆਂ, ਪਰਮਾਤਮਾ ਨੂੰ ਤਾਂ ਛੋਟਾ ਕਰਤਾ, ਪਰ ਪਰਮਾਤਮਾ ਕੋਲੋਂ, ਉਸ ਮਾਲਿਕ ਕੋਲੋਂ ਅਗਰ ਕੁਛ ਮੰਗਣਾ ਤੇ ਉਹ ਮਾਲਿਕ ਦਾ ਨਾਮ ਹੀ ਮੰਗਣਾ ਚਾਹੀਦਾ, ਮਾਲਿਕ ਕੋਲੋਂ ਮਾਲਿਕ ਨੂੰ ਹੀ ਮੰਗਣਾ ਚਾਹੀਦਾ, ਮਾਲਿਕ ਕੋਲੋਂ ਮਾਲਿਕ ਦਾ ਸ਼ਬਦ ਹੀ ਮੰਗਣਾ ਚਾਹੀਦਾ ਕਿ ਉਹਦਾ ਜਿਹੜਾ ਰਸ ਹੈ ਉਹ ਵੱਧਦਾ ਜਾਵੇ। ਐਸੀ ਕਿਰਪਾ ਕਰੋ ਕਿ ਇਸ ਚੀਜ਼ ਦਾ ਜਿਹੜਾ ਆਨੰਦ ਹੈ ਉਹ ਵੱਧਦਾ ਹੀ ਰਵੇ। ਸੋ ਇਨਸਾਨ ਹਰ ਚੀਜ਼ ਤੋਂ ਬੋਰ ਹੁੰਦਾ ਹੈ। ਇਨਸਾਨ ਦਾ ਇੱਕ ਸੁਭਾਅ ਹੈ, ਜਿਸ ਤਰ੍ਹਾਂ ਪਰਿਵਰਤਨ ਪ੍ਰਕਿਰਤੀ ਦਾ ਨਿਯਮ ਹੈ, ਇਸ ਤਰ੍ਹਾਂ ਹੀ ਇਨਸਾਨ ਦਾ ਜਿਹੜਾ ਸੁਭਾਅ ਹੈ, ਇੱਕ ਚੀਜ਼ ਤੋਂ ਉੱਠਦਾ ਹੈ ਦੂਸਰੀ ਚੀਜ਼ ਤੇ।
ਔਰ ਉਹ ਚੀਜ਼ ਖਾਸ ਹੈ ਇਨਸਾਨ ਵਾਸਤੇ ਜਿਹੜੀ ਇਨਸਾਨ ਕੋਲ ਨਹੀਂ ਹੈ। ਜਿਸ ਤਰ੍ਹਾਂ ਆਮ ਇੱਕ ਕਹਾਵਤ ਹੈ ਕਿ ਘਰ ਦੀ ਮੁਰਗੀ ਦਾਲ ਬਰਾਬਰ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਹ ਕਹਾਵਤ ਹੈ ਕਿ ਜੋ ਇਨਸਾਨ ਦੇ ਕੋਲ ਹੈ, ਉਸ ਦੀ ਵੈਲਿਊ ਨਹੀਂ ਹੈ, ਜੋ ਕੋਲ ਨਹੀਂ ਹੈ, ਉਸ ਦੀ ਵੈਲਿਊ ਕਰਦਾ ਹੈ। ਇਹ ਇੱਕ ਇਨਸਾਨੀ ਸੁਭਾਅ ਹੈ। ਅਗਰ ਤੁਹਾਡੇ ਕੋਲ ਸੋਨਾ ਹੈ ਤੇ ਤੁਸੀਂ ਦੂਸਰੇ ਦਾ ਕੰਕਰ ਵੇਖ ਕੇ ਵੀ ਖੁਸ਼ ਹੋ ਜਾਓਗੇ। ਕਿ ਕਹਿੰਦੇ ਨਾ ਵੀ ਹਰ ਚਮਕਦੀ ਚੀਜ਼ ਸੋਨਾ ਤੇ ਨਹੀਂ ਹੁੰਦੀ, ਪਰ ਦੂਸਰੇ ਦੀ ਥਾਲੀ ਵਿੱਚ ਲੱਡੂ ਜਿਹੜਾ ਉਹ ਮੋਟਾ ਨਜ਼ਰ ਆਉਂਦਾ। ਜਿਹੜੀ ਦੂਸਰੇ ਕੋਲ ਚੀਜ਼ ਹੈ, ਉਹ ਜ਼ਿਆਦਾ ਵਧੀਆ। ਸੋ ਰਸ ਜਿਹੜਾ ਉਹ ਮਾਲਿਕ ਦੇ ਨਾਮ ਨਾਲ ਹੀ ਵੱਧਦਾ। ਰਸ ਜਿਹੜਾ ਮਾਲਿਕ ਦੀ ਬੰਦਗੀ ਵਿੱਚ ਹੀ ਵੱਧਦਾ ਤੇ ਉਹਦੇ ਕੋਲੋਂ ਉਹੀ ਮੰਗਣਾ ਚਾਹੀਦਾ। ਬਾਕੀ ਚੀਜ਼ਾਂ ਸਭ ਛੀਨੀਆਂ ਜਾਣੀਆਂ। ਕੋਈ ਵੀ ਤੁਸੀਂ ਦਾਨ ਪੁੰਨ ਕਰ ਰਹੇ ਜੇ, ਕੋਈ ਵੀ ਚੀਜ਼ ਕਰ ਰਹੇ ਜੇ, ਉਹ ਸਾਰਾ ਕੁਛ ਜਮਾਂ ਦੇ ਕੋਲ ਰਹਿ ਜਾਣਾ। ਕਿ ਧਰਮਰਾਜ ਜਦੋਂ ਹਿਸਾਬ ਕਰਦਾ ਨਾ, ਤੇ ਉਹਨੇ ਮਾਲਿਕ ਦੀ ਬੰਦਗੀ ਤੋਂ ਬਿਨਾਂ, ਹਰੀ ਦੇ ਨਾਮ ਤੋਂ ਬਿਨਾਂ ਕੁਛ ਵੀ ਨਹੀਂ ਮੰਨਣਾ। ਜੋ ਸੋਨਾ, ਹਾਥੀ, ਗਊ, ਮਾਇਆ, ਧਨ, ਜੋ ਵੀ ਤੁਸੀਂ ਦਾਨ ਕੀਤਾ, ਉਹਦਾ ਫਲ ਤੁਹਾਨੂੰ ਇੱਥੋਂ ਨਾਲੋਂ ਨਾਲ ਮਿਲ ਜਾਂਦਾ। ਪਰਮਾਤਮਾ ਆਪਣੇ ਸਿਰ ਤੇ ਭਾਰ ਨਹੀਂ ਰੱਖਦਾ ਕੋਈ। ਤੇ ਜਿਹੜੀ ਅੱਗੇ ਚੀਜ਼ ਜਾਣੀ ਹੈ, ਉਹ ਸਿਰਫ ਇੱਕੋ ਚੀਜ਼ ਜਾਣੀ ਹੈ, ਪਰਮਾਤਮਾ ਦਾ ਨਾਮ, ਗੁਰੂ ਦਾ ਸ਼ਬਦ, ਹਰੀ ਦਾ ਨਾਮ। ਪਰ ਇਨਸਾਨ ਇੱਥੇ ਹੀ ਚੁੱਕ ਕਰ ਜਾਂਦਾ ਪੂਰੇ ਜੀਵਨ ਵਿੱਚ। ਉਹਨੂੰ ਲੱਗਦਾ ਹੈ ਕਿ ਮੈਂ ਸ਼ਾਇਦ ਬੜੀ ਦੇਰ ਇੱਥੇ ਰਹਿਣਾ, ਇੱਥੋਂ ਕਦੀ ਜਾਣਾ ਹੀ ਨਹੀਂ, ਮੇਰਾ ਜਿਹੜਾ ਹਮੇਸ਼ਾ ਇੱਥੇ ਹੀ ਬਸੇਰਾ। ਪਰ ਘੜੀ ਦਾ ਪਤਾ ਨਹੀਂ, ਸਮੇਂ ਦਾ ਪਤਾ ਨਹੀਂ ਕਿ ਕਦੋਂ ਚਿੱਠੀ ਆ ਜਾਣੀ ਹੈ, ਕਦੋਂ ਆਵਾਜ਼ ਪੈ ਜਾਣੀ ਵੀ ਤੁਹਾਡੀ ਜਿਹੜੀ ਸੰਸਾਰਿਕ ਯਾਤਰਾ ਉਹ ਪੂਰੀ ਹੋ ਗਈ, ਚਲੋ ਅੱਗੇ ਦੀ ਤਿਆਰੀ ਕਰੋ ਹੁਣ। ਔਰ ਜਿਤਨਾ ਧਨ ਕਮਾਇਆ, ਜਿਤਨੀਆਂ ਚੀਜ਼ਾਂ ਕਮਾਈਆਂ, ਸਭ ਕੁਛ ਇੱਥੇ ਹੀ ਰਹਿ ਜਾਂਦੀਆਂ। ਤੇ ਸਿਰਫ ਉਹਨੇ ਦੇਖਣਾ ਕਿ ਤੁਸੀਂ ਨਾਮ ਕਿੰਨਾ ਜਪਿਆ, ਸਿਮਰਨ ਕਿੰਨਾ ਕੀਤਾ, ਬੰਦਗੀ ਕਿੰਨੀ ਕੀਤੀ ਹੈ।
ਤੇ ਉਹੀ ਕੰਮ ਆਣੀ ਹੈ। ਸੋ ਹਮੇਸ਼ਾ ਆਪਣੇ ਮਨ ਵਿੱਚ ਇਹ ਸੰਕਲਪ ਲੈਂਦੇ ਰਹੋ, ਇਹ ਪ੍ਰਣ ਕਰਦੇ ਰਹੋ ਔਰ ਮਾਲਿਕ ਦੇ ਅੱਗੇ ਇਹ ਫਰਿਆਦ ਕਰਦੇ ਰਹੋ ਕਿ ਹੇ ਸੱਚੇ ਪਾਤਸ਼ਾਹ, ਹੇ ਹਰੀ, ਹੇ ਨਾਰਾਇਣ, ਮੈਨੂੰ ਇੱਕ ਤੂੰ ਚਾਹੀਦਾ, ਤੂੰ ਹੀ ਚਾਹੀਦਾ, ਸਿਰਫ ਤੇ ਸਿਰਫ ਤੂੰ ਹੀ ਚਾਹੀਦਾ। ਸੋ ਜਦੋਂ ਇਤਨਾ ਪਿਆਰ, ਇਤਨਾ ਪ੍ਰੇਮ ਪਰਮਾਤਮਾ ਵਾਸਤੇ ਵੱਧ ਜਾਏਗਾ ਕਿ ਉਹ ਤੋਂ ਬਗੈਰ ਜਦੋਂ ਤੁਹਾਨੂੰ ਕੁਝ ਵੀ ਚੰਗਾ ਨਾ ਲੱਗੇ, ਤੇ ਫਿਰ ਸਮਝ ਲਓ ਕਿ ਤੁਸੀਂ ਗੁਰੂ ਵਾਲੇ ਹੋ ਗਏ ਜੇ ਔਰ ਪਰਮਾਤਮਾ ਦਾ ਪ੍ਰੇਮ ਤੁਹਾਨੂੰ ਲੱਗ ਗਿਆ ਔਰ ਤੁਹਾਡਾ ਜੀਵਨ ਜ਼ਰੂਰ ਸਫਲ ਹੋਏਗਾ ਤੇ 84 ਦੇ ਗੇੜ ਤੋਂ ਬਚੋਗੇ ਔਰ ਮੁਕਤੀ ਦੇ ਦੁਆਰ ਜਿਹੜੇ ਉਹ ਤੁਹਾਡੇ ਵਾਸਤੇ ਹਮੇਸ਼ਾ ਖੁੱਲ੍ਹ ਜਾਣਗੇ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਸਾਰੀ ਸੰਗਤ ਦੇ ਚਰਨਾਂ 'ਚ ਇੱਕ ਵਾਰੀ ਮੈਂ ਫਿਰ ਪ੍ਰਣਾਮ ਕਰਦਾ, ਪ੍ਰਣਾਮ ਸਵੀਕਾਰ ਕਰੋ।